ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਗੱਲ ਕਰੀਏ ਤਾਂ 24 ਦਿਨ khanouri bordr ਦੇ ਉੱਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਪੂਰੇ ਹੋ ਚੁੱਕੇ ਨੇ। ਇਸ ਵਿਚਾਲੇ ਨਾ ਤਾਂ ਹਾਲੇ ਤੱਕ ਸਰਕਾਰ ਦੇ ਵੱਲੋਂ ਕੋਈ ਗੱਲਬਾਤ ਸ਼ੁਰੂ ਕੀਤੀ ਗਈ ਹੈਗੀ, ਨਾ ਹੀ ਜਿਹੜੀ ਕਿਸਾਨਾਂ ਦੇ ਨਾਲ ਜਿਹੜੀ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕੋਈ ਸਰਕਾਰ ਪੰਜਾਬ ਜਾਂ ਕੇਂਦਰ ਸਰਕਾਰ ਦੇ ਵੱਲੋਂ ਚਿੰਤਾ ਜਿਹੜੀ ਉਹ ਪ੍ਰਗਟਾਈ ਗਈ ਹੈਗੀ। ਭਾਵੇਂ ਕਿ ਇਸ ਵਿਚਾਲੇ ਜਿਹੜਾ ਹੁਣ ਸੁਪਰੀਮ ਕੋਰਟ ਨੇ ਦਖਲੀ ਜ਼ਰੂਰ ਦੇ ਦਿੱਤੀ ਹੈਗੀ, ਸੁਪਰੀਮ ਕੋਰਟ ਦਖਲ ਜ਼ਰੂਰ ਦੇ ਰਿਹਾ ਹੈ ਕਿ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਉਹ ਜ਼ਿਆਦਾ ਜ਼ਰੂਰੀ ਹੈ, ਕਿਸਾਨੀ ਮੰਗਾਂ ਤੋਂ ਵੀ ਕਿਤੇ ਜ਼ਿਆਦਾ ਜ਼ਰੂਰੀ ਹੈ। ਸੋ ਤੁਹਾਨੂੰ ਦੱਸ ਦਈਏ ਕਿ 24ਵੇਂ ਦਿਨ ਦੇ ਵਿੱਚ ਅੱਜ 25 ਦਿਨ ਜਿਹੜੇ ਉਹ 25ਵੇਂ ਦਿਨ ਦੇ ਵਿੱਚ ਮਰਨ ਵਰਤ ਜਿਹੜਾ ਸ਼ਾਮਿਲ ਹੋ ਚੁੱਕਿਆ ਹੈ। 24ਵੇਂ ਦਿਨ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਉਂਦੀ ਹੈਗੀ, ਜਿੱਥੇ ਕਿ ਉਹਨਾਂ ਨੂੰ ਚੱਕਰ ਆਉਂਦੇ ਨੇ, ਉਹ ਚੱਕਰ ਖਾ ਕੇ ਡਿੱਗ ਪੈਂਦੇ ਨੇ, ਉਲਟੀਆਂ ਉਹਨਾਂ ਨੂੰ ਹੁੰਦੀਆਂ ਨੇ ਤੇ ਕਾਫੀ ਜ਼ਿਆਦਾ ਜਿਹੜਾ ਸਿਹਤ ਨਾਜ਼ੁਕ ਉਹਨਾਂ ਦੀ ਹੋ ਜਾਂਦੀ ਹੈ। ਤਕਰੀਬਨ 10 ਮਿੰਟ ਤੱਕ ਜਿਹੜਾ ਉਹ ਹੋਸ਼ ਦੇ ਵਿੱਚ ਨਹੀਂ ਆਉਂਦੇ। ਤਸਵੀਰਾਂ ਜਿਹੜੀਆਂ ਇਹ ਅੰਦਰ ਦੀਆਂ ਨਿਕਲ ਕੇ ਜਿਹੜੀਆਂ ਬਾਹਰ ਆਈਆਂ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਜਿੱਥੇ ਕਿ ਉਹਨਾਂ ਦੀ ਕੰਡੀਸ਼ਨ ਕਾਫੀ ਜ਼ਿਆਦਾ ਜਿਹੜੀ ਉਹ ਕ੍ਰਿਟੀਕਲ ਬਣੀ ਹੋਈ ਸੀ, ਮੁਸ਼ਕਲ ਜਿਹੜੀ ਬਣੀ ਹੋਈ ਸੀ। ਪਰ ਬਾਅਦ ਦੇ ਵਿੱਚ 10 ਮਿੰਟਾਂ ਦੇ ਵਿੱਚ ਜਿਹੜਾ ਬਾਅਦ ਦੇ ਵਿੱਚ ਡਾਕਟਰਾਂ ਦੇ ਮਿਹਨਤ ਦੇ ਸਦਕਾ ਜਾਂ ਲੋਕਾਂ ਦੀਆਂ ਦੁਆਵਾਂ ਦੇ ਸਦਕਾ, ਲੋਕਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਤਾਂ ਉਸ ਦੇ ਸਦਕਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਹੋਸ਼ ਉਹ ਆਇਆ ਹੈਗਾ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋਗੇ, ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਸਿਹਤ ਕਾਫੀ ਜ਼ਿਆਦਾ ਉਹ ਨਾਜ਼ੁਕ ਬਣੀ ਹੋਈ ਸੀ। ਪੂਰਾ ਦਿਨ ਜੇ ਗੱਲ ਕਰੀਏ ਤਾਂ ਉਹ ਸਟੇਜ ਵੀ ਜਿਹੜੀ ਉਹ ਬੰਦ ਰੱਖੀ ਗਈ। ਸੋ ਲੋਕਾਂ ਦੇ ਵਿੱਚ ਇੱਕ ਹਿਸਾਬ ਦੇ ਨਾਲ ਨਮੋਸ਼ੀ ਵਾਲਾ ਮਾਹੌਲ ਤਾਂ ਬਣਿਆ ਹੀ ਸੀ। ਲੋਕ ਸੋਚਣ ਲੱਗੇ ਹੋਏ ਸੀਗੇ ਕਿ ਸ਼ਾਇਦ ਜਿਹੜਾ ਅੱਜ ਸਟੇਜ ਨਹੀਂ ਚਲਾਈ ਗਈ ਤਾਂ ਕੋਈ ਨਾ ਕੋਈ ਜਿਹੜਾ ਉਹ ਸਥਿਤੀ ਉਹ ਪੈਦਾ ਹੋ ਚੁੱਕੀ ਹੈ, ਕਿਉਂਕਿ ਆਗੂ ਵੀ ਸਟੇਜ ਦੇ ਉੱਪਰ ਮੌਜੂਦ ਨਹੀਂ ਸੀ। ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਲੈ ਕੇ ਜਿਹੜਾ ਉਹ ਭੱਜ ਨੱਠ ਕੀਤੀ ਜਾ ਰਹੀ ਸੀ। ਦਰਜਨ ਤੋਂ ਵੱਧ ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਉਹ ਮੌਕੇ ਦੇ ਉੱਪਰ ਮੌਜੂਦ ਸੀ। ਸੋ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੇ ਕੱਲ੍ਹ ਉਹ ਡਾਕਟਰਾਂ ਦੀ ਟੀਮ ਇੱਕ ਭੇਜੀ ਗਈ ਸੀ ਉਹਨਾਂ ਦੇ ਸੈਂਪਲ ਲੈਣ ਦੇ ਲਈ, ਰਿਪੋਰਟਾਂ ਲੈਣ ਦੇ ਲਈ, ਕਿਉਂਕਿ ਸੁਪਰੀਮ ਕੋਰਟ ਨੇ ਜਿਹੜਾ ਪੰਜਾਬ ਸਰਕਾਰ ਤੋਂ ਜਗਜੀਤ ਸਿੰਘ ਡੱਲੇਵਾਲ ਦੀਆਂ ਰਿਪੋਰਟਾਂ ਮੰਗੀਆਂ ਨੇ, ਪਰ ਪੰਜਾਬ ਸਰਕਾਰ ਨੇ ਜਿਹੜਾ ਉਹ ਹੱਥ ਖੜ੍ਹੇ ਕਰ ਦਿੱਤੇ ਨੇ ਕਿ ਉਹਨਾਂ ਦੇ ਲਵੇ ਜਗਜੀਤ ਸਿੰਘ ਡੱਲੇਵਾਲ ਦੀ ਕੋਈ ਵੀ ਰਿਪੋਰਟ ਮੌਜੂਦ ਨਹੀਂ। ਤਾਂ ਇਸੇ ਕਰਕੇ ਪੰਜਾਬ ਸਰਕਾਰ ਨੂੰ ਜਿਹੜੀ ਉਹ ਝਾੜ ਪਾਈ ਗਈ ਤੇ ਪੰਜਾਬ ਸਰਕਾਰ ਦੇ ਹੁਣ 2 ਤੋਂ ਵੱਧ ਦਰਜਨ ਜਿਹੜੇ ਡਾਕਟਰ ਸੀਗੇ ਉਹ khanouri bordr ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਦੇ ਸੈਂਪਲ ਲੈਣ ਦੇ ਲਈ ਪਹੁੰਚੇ ਸੀਗੇ। ਸੋ ਹੁਣ ਤੱਕ ਜਿਹੜੀਆਂ ਇਹ ਰਿਪੋਰਟਾਂ ਨੇ ਉਹ ਸਾਹਮਣੇ ਨਹੀਂ ਆਈਆਂ ਕਿ ਉਹਨਾਂ ਦੀ ਸਿਹਤ ਕਿੰਨੀ ਨਾਜ਼ੁਕ ਹੈ ਤੇ ਕਮਜ਼ੋਰ ਹੈਗੀ। ਸੋ ਦੇਖਣਾ ਇਹ ਹੋਵੇਗਾ ਕਿ ਉਹਨਾਂ ਰਿਪੋਰਟਾਂ ਦੇ ਵਿੱਚ ਕੀ ਆਉਂਦਾ ਹੈਗਾ, ਕੀ ਰਿਪੋਰਟਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਸੁਪਰੀਮ ਕੋਰਟ ਤੇ ਦੋਵੇਂ ਕੇਂਦਰ ਅਤੇ ਪੰਜਾਬ ਸਰਕਾਰ ਉਹਨਾਂ ਰਿਪੋਰਟਾਂ ਦੇ ਉੱਪਰ ਕੀ ਸੰਗਿਆਨ ਲੈਂਦੀ ਹੈ, ਕੀ ਫੈਸਲਾ ਜਿਹੜਾ ਉਹ ਇਸ ਨੂੰ ਲੈ ਕੇ ਜਿਹੜਾ ਉਹ ਜਲਦੀ ਦਿੱਤਾ ਜਾਂਦਾ ਹੈਗਾ ਤੇ ਅਗਲਾ ਜਿਹੜਾ ਐਕਸ਼ਨ ਉਹ ਕੀ ਹੋਵੇਗਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ।